ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਰੋਡੇ, ਤੇ ਰੋਡੇ ਪਿੰਡ ਦੇ ਵਿੱਚ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਆ, ਵੱਡਾ ਨਾਮ ਆ ਮਿੱਤਰੋ ਜੱਗੇ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ। ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਨੂੰ ਜਾਓਗੇ ਨਾ ਮਿੱਤਰੋ, ਤੇ ਰੋਡਿਆਂ ਵਾਲਾ ਕਾਲਜ ਲੰਘੋਗੇ, ਬਾ ਉਹ ਕਾਲਜ ਲੰਘਣ ਸਾਰੀ ਇੱਕ ਪਈ ਮੁੜਦੀ ਹੈ ਤੇ ਉਹ ਬਾਈ ਹੁਣਾਂ ਦੇ ਸਿੱਧੀ ਖੇਤਾਂ ਦੇ ਵਿੱਚ ਘਰਾਂ ਦੇ ਵਿੱਚ ਆਉਂਦੀ ਆ। ਅੱਧਾ ਕੁ ਕਿਲੋਮੀਟਰ ਦੀ, ਅੱਧੇ ਕਿਲੋਮੀਟਰ ਤੋਂ ਵੀ ਘੱਟ ਦੀ ਦੂਰੀ ਪੈਂਦੀ ਹੋਣੀ ਆ ਰੋਡ ਤੋਂ ਬਾਈ ਦੇ ਘਰ ਨੂੰ। ਤੇ ਇੱਕ ਝੋਟੀ ਵਿਖਾਉਣੀ ਆ ਮਿੱਤਰੋ ਤੁਹਾਨੂੰ, ਬਣ ਗਈ ਆ, ਟੀਕੇ ਭਰਵਾਤੇ ਆ, ਬੜੀ ਚੰਗੀ ਬਰੀਡ ਦੀ ਆ। ਉਹ ਕਰਦੇ ਆ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਸਭ ਵੀ ਠੀਕ ਠਾਕ?
ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਵਧੀਆ। ਤੂੰ ਲੇਟ ਹੋ ਗਿਆ, ਇੱਕ ਵੇਚਤੀ ਆਪਾਂ ਤੇਰੇ ਆਉਂਦੇ ਨੂੰ।
ਤੋਕੜ ਗੱਭਣ ਮੈਂ ਸੀ ਬਾਈ ਨੇ ਵੇਚਤੀ ਯਾਰ, ਚਲੋ ਕੋਈ ਨਾ, ਖੁੰਝ ਗਿਆ ਮੈਂ।
ਹਾਂ ਹਾਂ, ਤੇ ਝੋਟੀ ਤੇਰੀ ਵੇਖੀ ਆ, ਤੂੰ ਵੇਖ ਲਾ।
ਹੈਂ?
ਵੇਖੀ ਵੀ ਹੈ ਤੇਰੀ।
ਮੇਰੀ ਵੇਖੀ ਆ ਹੈ?
ਹਾਂ
ਯਾਰ, ਕਿਤੇ ਪਿੰਡ ਵਾਲੀ ਤਾਂ ਨਹੀਂ ਉਹ ਜਿਹੜੀ ਮਈਆਂ ਦੀ ਵੀਡੀਓ?
ਉਹ ਹਾਂ ਹਾਂ।
ਅੱਛਾ ਬਾਈ, ਫਿਰ ਇਹਦਾ ਹੁਣ ਉਹ ਪਿੰਡ ਵਾਲੀ ਝੋਟੀ ਆ ਹੈ?
ਇਹ ਹਾਂ ਪਿੰਡ ਵਾਲੀ, ਇਹਦੀ ਮਾਵਾਂ ਧੀਆਂ ਆਪਾਂ ਵੇਚੀਆਂ ਤਿੰਨ ਸੀ, ਇੱਕ ਇਹਦੂ ਛੋਟੀ ਕੱਟੀ ਸੀ।
ਹਾਂ ਮਾਵਾਂ। ਇੱਕ ਛੋਟੀ, ਉਹ ਬੰਦੇ ਬਾਹਰ ਚੱਲੇ ਸੀ ਜਦੋਂ ਉਹਨਾਂ ਨੇ ਵੇਚੀ ਆ।
ਹਾਂ ਹਾਂ, ਉਹ ਮੁੰਡਾ ਆਪਣੇ ਨਾਲ ਹੀ ਮੇਰੇ ਮਗਰਲੇ ਸਾਲ ਗਿਆ ਸੀ।
ਚ- ਹਾਂ, ਚੰਗੇ ਦੁੱਧ ਦੀ ਮਾਲਕਣ ਸੀ।
ਉਹ।
ਮੈਂ
ਚੰਗੇ ਦੁੱਧ ਦੀ ਮਾਲਕਣ। ਹਾਂ, ਇਹਦਾ ਤੀਜੀ ਪੀੜ੍ਹੀ ਆ ਗਈ ਆਪਣੀ ਇਹ।
ਆਪਣੀ ਹੈ।
ਹਾਂ, ਇਹ ਬਾਦਸ਼ਾਹ ਦੀ ਪੋਤੀ ਆ ਗਈ ਨਾ, ਇਹਦੀ ਬਾਦਸ਼ਾਹ ਦੀ ਧੀ ਸੀ ਜਿਹੜੀ, ਉਹ ਇਹਦੀ ਦਾਦੀ ਸੀ।
ਹਾਂ, ਉਹ ਇਹਦੀ ਦਾਦੀ ਸੀ।
ਤੇ ਆਪਣੇ ਕੋਲੇ ਜਿਹੜਾ ਅਰਜਨ ਸੀ, ਇਹਦੀ ਮਾਂ ਸੀ, ਇਹ ਕੈਪਟਨ ਦੀ ਹੈ, ਰੀਜਨਲ ਕੈਪਟਨ ਦੀ ਹੈ ਇਹ।
ਇਹ ਕੈਪਟਨ ਦੀ ਹੈ। ਠੀਕ ਹੈ, ਰੀਜਨਲ ਕੈਪਟਨ ਦੀ।
ਭਲਾ ਡੀਐਨਏ ਟੈਸਟ ਕਰਾ ਲੇ ਕੋਈ।
ਠੀਕ ਆ ਬਾਈ।
ਹਾਂ, ਟੀਕਾ ਕੱਲ ਵੀ ਭਰਾਤਾ ਤੇ ਪਰਸੋਂ ਵੀ ਭਰਾਤਾ।
ਅੱਛਾ, ਇਹ ਹੁਣ ਟੀਕਾ ਭਰਵਾਤਾ ਬਾਈ ਫਿਰ ਇਹਨੂੰ? ਕਿਹੜਾ ਭਰਵਾਤਾ ਇਹਨੂੰ ਟੀਕਾ ਬਾਈ?
ਇਹਦੇ ਬਾਦਸ਼ਾਹ ਦਾ ਲਵਾਤਾ, ਚੌਥੀ ਪੀੜ੍ਹੀ ਚ ਆ ਕੇ ਫੇਰ ਲਵਾਇਆ।
ਬਾਦਸ਼ਾਹ ਦਾ ਫੇਰ ਲਵਾਤਾ। ਹੁਣ ਮੰਨ ਲਾ ਕਰਮ ਵਾਲੀ ਨੇ ਟੀਹਾ ਸੀਮਨ ਵੇਖ ਲਓ ਬਾਈ, ਉਹ ਵੀ ਪਏ ਹੋਏ ਆ, ਉਹ ਵੀ ਲੱਭ।
ਹਾਂ, ਮੈਂ ਨਹੀਂ ਨਹੀਂ, ਆ ਵੇਖ।
ਹਾਂਜੀ, ਆਵੇ ਬਾਈ ਨੇ ਰੱਖੇ ਹੋਏ ਸਾਂਭ ਕੇ, ਇੱਧਰ ਪਏ ਬਾਈ ਆਵੇ। ਹਾਂ, ਇੱਕ ਟੀਕਾ ਉਧਰ ਪਿਆ, ਇੱਕ ਆ ਪਿਆ।
ਹੂੰ, ਨਹੀਂ ਆ ਉਹ ਤਾਂ ਪਾਈਪਾਂ।
ਠੀਕ ਆ, ਆ ਪਿਆ ਸੀਮਨ ਬਾਈ ਬਾਦਸ਼ਾਹ ਦਾ। ਠੀਕ ਆ ਬਾਈ, ਓਕੇ।
ਠੀਕ ਹੈ ਨਾ?
ਹਾਂ, ਓਕੇ।
ਇਹਦੇ ਵੇਲਾ ਕੱਲ ਭਰਤਾ ਤੇ ਇੱਕ ਪਰਸੋਂ ਭਰਤਾ।
ਅੱਛਾ, ਬਾਦਸ਼ਾਹ ਦੇ ਸੀਮਨ ਹੈਗੇ ਆ ਬਾਈ ਹਜੇ?
ਹਾਂਜੀ ਹਾਂਜੀ, ਪਿਆ ਹੋਣਾ ਡੇਢ ਕੁ ਸੌ, ਉਹ ਖਾਸ ਖਾਸ ਹੀ ਦੇਈਦੇ।
ਕਿੰਨੇ ਕੁ ਪਏ ਆ? ਮੈਨੂੰ ਤਾਂ ਦੇ ਦੇਂਗੇ ਇੱਕ ਦਿਨ।
ਤੂੰ ਤੈਨੂੰ ਦੇ ਦਾਂਗੇ ਤੇ ਉਹ ਐਂ ਰੱਖੇ ਆ ਜਿਵੇਂ ਆਪਦੇ ਭਰਨਾ ਹਨਾ।
ਠੀਕ ਹੈ, ਠੀਕ ਠੀਕ ਹੈ ਬਾਈ।
ਇਹ ਵੇਲਾ ਵੀ ਇਹ ਆ ਕੇ ਚੌਥੀ ਪੀੜ੍ਹੀ 'ਚ ਫੇਰ ਉਹਦਾ ਭਰਿਆ ਆਪਾਂ।
ਅੱਛਾ, ਠੀਕ ਆ।
ਹਾਂ
ਤੇ ਹੁਣ ਇਹਨੂੰ ਮੰਨ ਲਾ ਕਰਮ ਵਾਲੀ ਨੂੰ ਦੋ ਟੀਕੇ ਭਰਤੇ ਨੇ, ਰਹਿ ਤਾਂ ਜਾਣਾ ਬਾਈ।
ਹਾਂ, ਮੈਂ ਕਹਿੰਦਾ ਡਾਕਟਰ ਕਹਿੰਦਾ ਹਿੱਲਣੀਆਂ ਹੀ ਨਹੀਂ, ਪਿਓਰ ਦੋਨ ਦੇ ਹਜੇ ਕੱਢੇ ਹੀ ਆ।
ਹੂੰ, ਦੋਨ ਦੇ ਕੱਢੇ ਹੀ ਆ।
ਹਾਂ ਹਾਂ, ਦਾ ਉਹਨਾਂ ਨੇ ਨਹੀਂ ਪਹਿਲਾਂ ਸਾਂਭੀ ਸੀ, ਬੜੀ ਗੋਲ ਮੋਲ ਸੀ।
ਝੋਟੀ ਹਜੇ ਵੀ ਬਾਈ ਸਮਝ ਨਹੀਂ ਉਹਨਾਂ ਤੋਂ ਹਨਾ। ਹੂੰ, ਪਹਿਲਾਂ ਝੋਟੀ ਬੜੀ ਗੋਲ ਸੀਗੀ।
ਚਲੋ ਬੰਦੇ ਦੀ ਹਨਾ ਸੰਭਾਲੋ, ਬੰਦਾ ਮੁਲਾਜ਼ਮ ਸੀ ਯਾਰ, ਆਪਣਾ ਰਿਸ਼ਤੇਦਾਰ ਹੀ ਸੀ ਤੇ ਉਹਨੇ ਵਿਚਾਰੇ ਨੇ ਤੈਨੂੰ ਪਤਾ ਵੀ ਉਹਨੇ ਹੀ ਆ।
ਹਾਂ ਹਾਂ, ਮੁਲਾਜ਼ਮ ਠੀਕ ਆ। ਹਾਂ, ਕਈ ਵਾਰੀ ਐ ਹੁੰਦਾ ਨਾ ਬਾਈ, ਆਪ ਡਿਊਟੀ ਡਿਊਟੀ ਤੇ ਬੰਦਾ ਨਹੀਂ ਕੇਅਰ।
ਹਾਂ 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 ਬਈ, ਠੰਡੀ ਸੀਲ ਬਹੁਤ ਆ ਸਰਬੇ, ਉਹ ਜੀ ਨੀ ਗੀ, ਉਵੇਂ ਗੱਲਾਂ ਹੈ ਨੀ ਗੀਆਂ।
ਹੂੰ, ਹਾਂ, ਉਹ ਜੀ ਨਹੀਂ। ਇੱਕ ਗੱਲ ਹੈਗੀ, ਝੋਟੀ ਬੜੀ ਬਣੂ ਬੜੀ ਜ਼ਬਰਦਸਤ ਮੈਂ।
ਹਾਂ, ਬਹੁਤ ਕੱਦ ਕਾਠ ਬਹੁਤ ਆ।
ਹੂੰ, ਨਹੀਂ ਠੀਕ ਹੈ, ਝੋਲੀ ਝਾਲੀ ਵਿਖਾ ਦਈਏ ਬਈ। ਹਾਂ,
ਕੱਢਦਾ ਕੱਢਦਾ ਫਤਿਹ, ਇੱਧਰ ਦੀ ਆ ਜਾ,
ਲੈ ਪੁੱਤ ਇੱਧਰ ਨੂੰ ਆ ਜਾ। ਹੂੰ, ਨਿਸ਼ਾਨੀਆਂ ਨਿਸ਼ਾਨੀਆਂ ਸਾਰੀਆਂ ਹੀ ਕਵਰ ਆ ਹਨਾ।
ਪੂਰੀਆਂ ਕਵਰ ਕਰਦੀ ਆ।
ਹੂੰ, ਆਹ ਵੇਖੋ ਥਣ ਤੁਹਾਨੂੰ ਬਾਈ ਸੱਜਣੋ ਇਹਦਾ, ਬੜੀ ਚੰਗੀ ਵਾਕਈ ਸਹੀ ਹੈ।
ਬਹੁਤ ਵਧੀਆ ਥਣ ਥੁਣ ਲੱਗਾ।
ਹੂੰ, ਤੋਰਦੀ ਬਾਈ। ਰੇਟ ਬਾਈ ਫਿਰ ਜੱਗੇ ਬਾਈ?
ਰੇਟ ਫੋਨ ਤੇ ਕਰ ਦਿਆਂਗੇ ਆਪਾਂ, ਕਿਹੜਾ ਇਹਦਾ ਕੁਛ ਲੈਣਾ, ਜਿਵੇਂ ਦਿੱਤੀ ਸੀ ਉਵੇਂ ਹੀ ਲਿਆਂਦੀ ਹੈ ਸਰਵੇ।
ਠੀਕ ਆ ਬਾਈ।
ਇਹ ਨਹੀਂ ਗੱਲ ਵੀ ਅਗਲੇ ਨੂੰ ਕਹਿਤਾ ਵੀ ਤੈਨੂੰ ਸੱਤ ਅੱਠ ਮਹੀਨੇ ਹੋ ਗਏ ਘਾਟਾ ਪੈ ਗਿਆ, ਘਾਟਾ ਨਹੀਂ ਉਹਨੂੰ ਪਾਇਆ, ਨਾਲੇ ਕਿਸੇ ਦੀ ਵੇਚੀ ਤੇ ਉਨੇ ਦੀ ਸਰਵੇ ਲਿਆਂਦੀ।
ਹਾਂ ਹਾਂ, ਨਹੀਂ ਠੀਕ ਆ ਬਾਈ। ਹਾਂ, ਫਿਰ ਲੈਣੀ ਪੈਂਦੀ ਬਾਈ ਯਾਰ ਸੱਜਣ ਮਿੱਤਰ ਆ।
ਹਾਂ ਹਾਂ, ਉਹ ਨਹੀਂ ਅਗਲਾ ਕਹਿੰਦਾ ਵੀ ਇਹ ਖੋਨੀ ਉਹਨਾਂ ਨੇ ਹਨਾ।
ਹਾਂ
ਤੇ ਸਾਰਾ ਤੈਨੂੰ ਪਤਾ ਵੀ ਤੀਜੀ ਚੌਥੀ ਪੀੜ੍ਹੀ ਚ ਆ ਗਈ ਹੈ, ਇਹ ਨਹੀਂ ਗੱਲ ਹੈ ਨਾ।
ਹਾਂ, ਸਹੀ ਹੈ ਜੀ। ਲੈ ਵੀ ਮਿੱਤਰੋ, ਹਾਂ ਆ ਵੇ।
ਤੇ ਮਾਂ ਤਾਂ ਤੂੰ ਇਹਦੀ ਵੇਖੀ ਹੋਈ ਹੈ।
ਹੂੰ, ਨਹੀਂ ਠੀਕ ਆ ਬਾਈ। ਲਿਆਓ ਮੋੜ ਲਿਆਓ ਜੀ। ਚੰਗੀ ਆ ਬਾਈ ਸਾਰੀ ਹਨਾ।
ਹਾਂਜੀ,
ਹੂੰ,
ਥੋੜਾ ਸਰਬੇ ਨਾ ਥਾਂ ਥੋੜਾ ਸੀ ਬੰਦਿਆਂ ਦੇ।
ਠੀਕ ਆ ਜੀ।
ਹਾਂ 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 ਹਾਂ, ਤੇ ਉਹਨਾਂ ਦੀ ਤਾਂ ਪੱਕੇ ਸਾਈ ਸੀ, ਇਹ ਕੱਲ ਦੀ ਉੱਠੀ ਨੜ।
ਨਹੀਂ ਚੰਗੀ ਆ ਬਾਈ ਸਾਰੀ ਜਿੰਨੀ ਹੈਗੀ। ਠੀਕ ਆ। ਲੈ ਵੀ ਮਿੱਤਰੋ, ਸਿੰਗ ਸੁੰਗ ਬੜਾ ਚੰਗਾ ਹਨਾ ਬਾਈ।
ਆਹ ਦੇਖੋ ਸਿੰਘ ਦਾ।
ਜੱਗੇ ਬਾਈ ਰੇਟ ਤਾਂ ਫਿਰ ਫੋਨ ਤੇ ਕਰਾਂਗੇ ਆਪਾਂ ਹਨਾ ਬਾਈ।
ਹਾਂਜੀ ਹਾਂਜੀ,
ਠੀਕ ਆ। ਅੱਛਾ ਤੇ ਬਾਈ ਐਤਕੀ ਫਿਰ ਅੱਗੇ ਬੀ ਐਫ ਏ ਮੇਲੇ ਤੇ ਵੀ ਕੁਝ ਵੱਖਰਾ ਹੀ ਕਰਨਾ,
ਵੱਖਰਾ ਹੀ ਵੱਖਰਾ ਹੀ, ਹੁਣ ਤਾਂ ਤੈਨੂੰ ਪਤਾ ਹੀ ਹੈ ਸਿਰਾ ਹੋ ਜਾਣਾ ਹੈ ਨਾ।
ਸਿਰਾ ਹੀ ਹੋਣਾ ਹਨਾ। ਠੀਕ ਆ ਬਾਈ, ਠੀਕ ਹੈ।
ਆਪਾਂ ਵਧੀਆ ਮੇਲਾ ਕਰਾਵਾਂਗੇ, ਉਹ ਤਾਂ ਹੈ ਨਹੀਂ ਸਰਬੇ ਵੀ ਉਹ ਜਾਏ ਨਾ।
ਹਾਂ ਨਹੀਂ ਠੀਕ ਆ ਬਾਈ।
ਹਾਂਜੀ, ਨੰਬਰ ਅਠਾਨਵੇਂ ਇੱਕ ਸੌ ਚੁਤਾਲੀ ਪੰਤਾਲੀ ਦੋ ਸੌ ਇਕਾਹਠ, ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਅੱਛਾ ਤੇ ਬਾਈ ਨੰਬਰ ਕਿੰਨਾ ਸੀ ਜੱਗੇ ਬਾਈ? ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ।
ਬਾਕੀ ਗੱਲ ਹੈ ਇਹ ਸਰਬੇ ਵੀ ਆਪਾਂ ਭਲਾ ਕੋਈ ਡੀਐਨਏ ਟੈਸਟ ਕਰਾ ਲਏ ਇਹਦਾ, ਡਾਇਰੈਕਟ ਕ੍ਰੋਸਿੰਗ ਦੀ ਹੈ।
ਠੀਕ ਆ ਜੀ, ਡਾਇਰੈਕਟ ਕ੍ਰੋਸਿੰਗ ਦੀ। ਠੀਕ ਹੈ ਬਈ। ਲੈ ਵੀ ਮਿੱਤਰੋ, ਫੁੱਲ ਗਾਰੰਟੀ ਤੇ ਮਿਲੂਗੀ।
ਹਾਂਜੀ ਹਾਂਜੀ, ਇਹ ਉਹ ਨੀਗਾ ਵੀ।
ਇਹ ਹੈਗੀ ਕੈਪਟਨ ਦੀ ਆਪ ਚੌਥੀ ਜੀ ਪੀੜ੍ਹੀ ਦੇ ਵਿੱਚੋਂ ਆ ਗਈ, ਚੌਥੀ ਪੀੜ੍ਹੀ ਦੇ ਵਿੱਚ ਫਿਰ ਬਾਦਸ਼ਾਹ ਦਾ ਸੀਮਨ ਲੱਗ ਗਿਆ ਹਨਾ ਜੀ।
ਹਾਂਜੀ, ਫੇਰ ਲਾਤਾ। ਹਾਂਜੀ ਹਾਂਜੀ।
ਹਾਂ, ਤੇ ਚੰਗਾ ਦੁੱਧ, ਚੰਗੀ ਮਾਰ ਦੀ ਕੁਆਲਿਟੀ ਆ। ਬਾਕੀ ਗੱਲਬਾਤ ਦੀ ਨੰਬਰ ਸਕਰੀਨ ਦੇ ਉੱਤੇ, ਪਿੰਡ ਰੋਡੇ ਜੱਗਾ ਬਾਈ ਆ।